ਰੇਲਵੇ ਫਾਟਕਾਂ ਦੇ ਉੱਪਰ ਖੜੇ ਆ ਤੇ ਜਿਵੇਂ ਤੁਹਾਨੂੰ ਪਤਾ ਹੈ ਕਿ ਦੋ ਅੰਡਰ ਬ੍ਰਿਜ ਮਨਜ਼ੂਰ ਹੋਏ ਨੇ ਸਾਡੀ ਬੇਨਤੀ ਤੇ ਸੰਗਰੂਰ ਤੇ ਧੂਰੀ ਦੇ ਵਿੱਚ, ਜਿਹਦੇ ਵਿੱਚ ਅ, ਛੰਨਾ, ਦੇਹਕਲਾਂ ਤੇ ਧੂਰੀ-ਮਾਨਵਾਲਾ ਦੇ ਫਾਟਕ ਚੱਕੇ ਜਾਣੇ ਨੇ ਤੇ ਅੰਡਰ ਬ੍ਰਿਜ ਬਣਨਾ ਹੈ। ਤੇ ਅੱਜ ਉਹ ਤੁਹਾਨੂੰ ਤਾਂ ਕਰਕੇ ਇੱਥੇ ਵੀਡੀਓ ਬਣਾ ਰਹੇ ਆ ਕਿ ਇਸ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ, ਸੋਇਲ ਟੈਸਟਿੰਗ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ ਤੇ ਥੋੜੇ ਹੀ ਦਿਨਾਂ ਦੇ ਵਿੱਚ ਸਾਰਾ ਇਹ ਪ੍ਰਕਿਰਿਆ ਸ਼ੁਰੂ ਹੋ ਜਾਣੀ ਹੈ। ਤੇ ਕੰਮ ਥੋੜੇ ਦਿਨਾਂ ਦੇ ਵਿੱਚ, ਇਹ ਕਰੀਬ ਪੰਜਾਹ ਫੁੱਟ ਦਾ ਜੋ ਬੋਰਿੰਗ ਹੈ ਉਹ ਕੀਤੀ ਗਈ ਹੈ ਇਹਨਾਂ ਵੱਲੋਂ। ਜਿਹੜੀ ਇੱਥੇ ਲੇਬਰ ਦੇ ਲੋਕ ਖੜੇ ਆ, ਕੰਮ ਕਰਾ ਰਹੇ ਆ, ਉਹਨਾਂ ਦੇ ਸੁਪਰਵਾਈਜ਼ਰ ਨੇ, ਤੇ ਮਤਲਬ ਕੰਮ ਦੀ ਸ਼ੁਰੂਆਤ ਹੋ ਚੁੱਕੀ ਹੈ। ਇਹਦੀ ਬਹੁਤ ਬਹੁਤ ਵਧਾਈ ਇਲਾਕਾ ਨਿਵਾਸੀਆਂ ਨੂੰ। ਤੇ ਮੈਂ ਇੱਕ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਇਹ ਤੁਸੀਂ ਗਾਡਰ ਦੇਖ ਰਹੇ ਹੋ ਇੱਕ ਉੱਪਰ ਲੱਗਿਆ ਹੋਇਆ ਇੱਧਰ, ਇਹ ਜਿਹੜੀਆਂ ਬਿਜਲੀ ਦੀਆਂ ਲਾਈਨਾਂ ਨੇ ਉਹਨਾਂ ਕਰਕੇ ਇਹ ਲੱਗਿਆ ਹੁੰਦਾ। ਤੇ ਕਈਆਂ ਦੇ ਅਹ, ਇਹ ਵੀ ਕੁਐਸਚਨ ਆਉਂਦੇ ਆ ਕਿ ਜਿਹੜਾ ਸਾਡਾ ਅੰਡਰ ਬ੍ਰਿਜ ਹੋਊਗਾ, ਕੀ ਉੱਥੋਂ ਸਾਧਨ ਨਿਕਲ ਸਕਣਗੇ? ਇਹ ਜਿਹੜਾ ਗਾਡਰ ਲੱਗਿਆ ਉੱਪਰ ਤੁਸੀਂ ਦੇਖ ਰਹੇ ਹੋ, ਇਹ ਗਾਡਰ ਤੋਂ ਵੱਡਾ ਇਹ ਅੰਡਰ ਬ੍ਰਿਜ ਬਣਨ ਜਾ ਰਿਹਾ ਹੈ। ਉੱਚਾ ਵੀ ਇਹਦੇ ਤੋਂ ਜ਼ਿਆਦਾ ਹੋਊਗਾ ਤੇ ਚੌੜਾ ਵੀ ਇਹਦੇ ਤੋਂ ਜ਼ਿਆਦਾ ਹੋਊਗਾ। ਤੇ ਮੈਂ ਇੱਕ ਵਾਰ ਫੇਰ ਤੋਂ ਬਹੁਤ-ਬਹੁਤ ਮੁਬਾਰਕਬਾਦ ਦਿੰਨਾ ਇਲਾਕਾ ਨਿਵਾਸੀਆਂ ਨੂੰ ਕਿ ਆਪਣੀ ਮੰਗ ਦੇ ਉੱਪਰ ਇਹ ਕੰਮ ਸ਼ੁਰੂ ਹੋ ਚੁੱਕਿਆ ਹੈ ਤੇ ਬਹੁਤ ਜਲਦੀ ਕੁਝ ਹੀ ਮਹੀਨਿਆਂ ਦੇ ਵਿੱਚ ਇਹ ਬਣ ਕੇ ਤਿਆਰ ਹੋ ਜਾਣਾ ਤੇ ਆਪਣੀ ਸੁਵਿਧਾ ਵਾਸਤੇ ਆਪਾਂ ਵਰਤ ਸਕਾਂਗੇ। ਬਹੁਤ ਬਹੁਤ ਧੰਨਵਾਦ।